ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਅਸਲਾਮ ਵਾਲੇਕੁਮ, ਜੈ ਪੀਰਾਂ ਦੀ। ਸੰਗਤ ਜੀ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਬਹੁਤ ਹੀ ਦਿਲਚਸਪ ਅਤੇ ਅਹਿਮ ਵਿਸ਼ੇ ਬਾਰੇ। ਉਹ ਵਿਸ਼ਾ ਹੈ ਕਿ ਜੇ ਪੀਰ ਨਰਾਜ ਹੋਣ ਤਾਂ ਕਿਵੇਂ ਮਨਾਈਏ। ਸਾਡੇ ਪੰਜਾਬੀ ਸੱਭਿਆਚਾਰ ਵਿੱਚ ਪੀਰਾਂ ਫਕੀਰਾਂ ਦਾ ਬਹੁਤ ਮਾਣ ਸਤਿਕਾਰ ਹੈ, ਪਰ ਕਈ ਵਾਰ ਅਜਿਹਾ ਲੱਗਦਾ ਹੈ ਕਿ ਸਾਡੇ ਪੀਰ ਸਾਹਿਬ ਸਾਡੇ ਨਾਲ ਨਾਰਾਜ਼ ਹੋ ਗਏ ਨੇ, ਕੰਮ ਨਹੀਂ ਬਣਦੇ, ਮਨ ਉਦਾਸ ਰਹਿੰਦਾ ਹੈ ਜਾਂ ਦੁਆਵਾਂ ਪੂਰੀਆਂ ਨਹੀਂ ਹੁੰਦੀਆਂ, ਤਾਂ ਫਿਰ ਕੀ ਕਰੀਏ? ਚਿੰਤਾ ਨਾ ਕਰੋ, ਅੱਜ ਅਸੀਂ ਪੂਰਾ ਹੱਲ ਲੈ ਕੇ ਆਏ ਹਾਂ। ਤਾਂ ਚਲੋ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਕਿ ਸਾਡੇ ਪਰਿਵਾਰ ਦਾ ਹਿੱਸਾ ਜ਼ਰੂਰ ਬਣੋ ਜੀ। ਸੰਗਤ ਜੀ, ਸਭ ਤੋਂ ਪਹਿਲਾਂ ਇਹ ਸਮਝੀਏ ਕਿ ਪੀਰ ਸਾਹਿਬ ਨਾਰਾਜ਼ ਕਿਉਂ ਹੁੰਦੇ ਨੇ। ਸੰਗਤ ਜੀ, ਪੀਰ ਸਾਹਿਬ ਤਾਂ ਸਾਡੇ ਰਾਹ ਦਸੇਰੇ ਹੁੰਦੇ ਨੇ, ਪਰ ਕਈ ਵਾਰ ਅਸੀਂ ਉਹਨਾਂ ਦੀ ਗੱਲ ਤੋਂ ਭਟਕ ਜਾਂਦੇ ਹਾਂ, ਜਿਵੇਂ ਕਿ ਮੰਨਤ ਮੰਨੀ ਅਤੇ ਭੁੱਲ ਗਏ ਜਾਂ ਉਹਨਾਂ ਦੀ ਥਾਂ ਤੇ ਜਾ ਕੇ ਸ਼ਰਧਾ ਨਾਲ ਸੇਵਾ ਨਹੀਂ ਕੀਤੀ। ਕਈ ਵਾਰ ਅਸੀਂ ਆਪਣੀ ਜ਼ਿੰਦਗੀ ਵਿੱਚ ਗਲਤ ਰਾਹ ਚੁਣ ਲੈਂਦੇ ਹਾਂ, ਝੂਠ, ਲਾਲਚ ਜਾਂ ਹੋਰ ਬੁਰਾਈਆਂ, ਅਤੇ ਇਹ ਸਭ ਪੀਰ ਸਾਹਿਬ ਨੂੰ ਪਸੰਦ ਨਹੀਂ ਹੁੰਦਾ। ਪਰ ਇੱਕ ਗੱਲ ਯਾਦ ਰੱਖੋ, ਪੀਰਾਂ ਦਾ ਦਿਲ ਬਹੁਤ ਵੱਡਾ ਹੈ। ਉਹ ਸਾਡੀਆਂ ਗਲਤੀਆਂ ਨੂੰ ਮਾਫ ਕਰਨ ਲਈ ਹਮੇਸ਼ਾ ਤਿਆਰ ਰਹਿੰਦੇ ਨੇ, ਬਸ ਸਾਨੂੰ ਸੱਚੇ ਦਿਲ ਨਾਲ ਉਹਨਾਂ ਕੋਲ ਜਾਣ ਦੀ ਲੋੜ ਹੈ। ਤਾਂ ਆਓ ਹੁਣ ਜਾਣਦੇ ਹਾਂ ਕੁਝ ਖਾਸ ਤਰੀਕੇ ਜਿਨ੍ਹਾਂ ਨਾਲ ਪੀਰ ਸਾਹਿਬ ਨੂੰ ਅਸੀਂ ਮਨਾ ਸਕਦੇ ਹਾਂ। ਪਹਿਲਾ ਤਰੀਕਾ ਹੈ ਸੱਚੇ ਦਿਲ ਨਾਲ ਮੁਆਫੀ ਮੰਗੋ। ਰਾਤ ਨੂੰ ਸ਼ਾਂਤੀ ਨਾਲ ਬੈਠੋ, ਇੱਕ ਦੀਵਾ ਜਗਾਓ ਅਤੇ ਪੀਰ ਸਾਹਿਬ ਨੂੰ ਯਾਦ ਕਰੋ। ਆਪਣੀ ਗਲਤੀ ਸੱਚੇ ਦਿਲ ਨਾਲ ਮੰਨੋ ਅਤੇ ਕਹੋ, ਪੀਰ ਸਾਹਿਬ ਮੈਨੂੰ ਮੁਆਫ ਕਰ ਦਿਓ, ਮੈਂ ਅੱਗੇ ਤੋਂ ਧਿਆਨ ਰੱਖਾਂਗਾ। ਸੰਗਤ ਜੀ, ਦੂਜਾ ਤਰੀਕਾ ਹੈ ਸੇਵਾ ਕਰੋ। ਪੀਰਾਂ ਦੀ ਥਾਂ ਤੇ ਜਾ ਕੇ ਦਰਗਾਹ ਜਾਂ ਮਜ਼ਾਰ ਜਾਂ ਕਿਸੇ ਰੋਜ਼ੇ ਤੇ ਉੱਥੇ ਸਫਾਈ ਕਰੋ, ਲੰਗਰ ਵੰਡੋ ਜਾਂ ਗਰੀਬਾਂ ਨੂੰ ਕੁਝ ਦਾਨ ਕਰੋ। ਸੇਵਾ ਨਾਲ ਪੀਰ ਸਾਹਿਬ ਦਾ ਦਿਲ ਜਿੱਤਿਆ ਜਾ ਸਕਦਾ ਹੈ। ਸੰਗਤ ਜੀ, ਤੀਜਾ ਤਰੀਕਾ ਹੈ ਮੰਨਤ ਪੂਰੀ ਕਰੋ। ਜੇ ਤੁਸੀਂ ਕਦੇ ਕਿਹਾ ਸੀ ਕਿ ਪੀਰ ਜੀ ਮੇਰਾ ਇਹ ਕੰਮ ਬਣ ਜਾਵੇ ਮੈਂ ਚਾਦਰ ਚੜਾਵਾਂਗਾ ਤੇ ਫਿਰ ਭੁੱਲ ਗਏ, ਤਾਂ ਹੁਣ ਸਮਾਂ ਹੈ ਉਸ ਨੂੰ ਪੂਰਾ ਕਰਨ ਦਾ। ਮਿਠਾਈ, ਚਾਦਰ ਜਾਂ ਜੋ ਵੀ ਵਾਅਦਾ ਤੁਸੀਂ ਕੀਤਾ ਸੀ ਉਸ ਨੂੰ ਪੂਰਾ ਕਰੋ ਅਤੇ ਚੜਾ ਦਿਓ। ਚੌਥਾ ਤਰੀਕਾ ਹੈ ਪੀਰਾਂ ਨੂੰ ਮਨਾਉਣ ਦਾ ਕਿ ਨਾਮ ਜਪੋ। ਰੋਜ਼ ਥੋੜਾ ਸਮਾਂ ਕੱਢੋ, ਪੀਰ ਸਾਹਿਬ ਦਾ ਨਾਮ ਜਾਂ ਉਹਨਾਂ ਦਾ ਕੋਈ ਮੰਤਰ ਜਿਵੇਂ ਯਾ ਪੀਰ ਜਾਂ ਜੋ ਵੀ ਤੁਹਾਡੇ ਪੀਰ ਸਾਹਿਬ ਦਾ ਖਾਸ ਨਾਮ ਹੈ ਉਸ ਨੂੰ ਜਪੋ। ਇਹ ਸਭ ਤੋਂ ਸਿੱਧਾ ਰਾਹ ਹੈ ਉਹਨਾਂ ਦੇ ਦਿਲ ਤੱਕ ਪਹੁੰਚਣ ਦਾ। ਅਤੇ ਹਾਂ, ਇਹ ਸਭ ਕਰਦੇ ਸਮੇਂ ਮਨ ਵਿੱਚ ਤੁਸੀਂ ਸ਼ਰਧਾ ਜ਼ਰੂਰ ਰੱਖਣੀ ਹੈ। ਇਹ ਕੋਈ ਟੂਣਾ ਟੋਟਕਾ ਨਹੀਂ ਹੈ, ਇਹ ਸੱਚੀ ਭਗਤੀ ਦਾ ਰਾਹ ਹੈ। ਤਾਂ ਸੰਗਤ ਜੀ, ਇਹ ਸਨ ਕੁਝ ਸੌਖੇ ਤੇ ਅਸਰਦਾਰ ਤਰੀਕੇ ਪੀਰ ਸਾਹਿਬ ਨੂੰ ਮਨਾਉਣ ਦੇ। ਯਾਦ ਰੱਖੋ, ਸੱਚਾ ਦਿਲ, ਸੱਚੀ ਸ਼ਰਧਾ ਅਤੇ ਥੋੜੀ ਜਿਹੀ ਕੋਸ਼ਿਸ਼ ਤੁਹਾਨੂੰ ਤੁਹਾਡੇ ਪੀਰਾਂ ਦੇ ਨੇੜੇ ਲਿਜਾ ਸਕਦੀ ਹੈ। ਉਹ ਤੁਹਾਡੇ ਤੇ ਛੇਤੀ ਰਾਜ਼ੀ ਹੋ ਜਾਣਗੇ। ਜੇਕਰ ਤੁਹਾਡੇ ਕੋਲ ਕੋਈ ਖਾਸ ਤਜਰਬਾ ਜਾਂ ਤਰੀਕਾ ਹੈ ਤਾਂ ਕਮੈਂਟ ਵਿੱਚ ਜ਼ਰੂਰ ਦੱਸੋ, ਤਾਂ ਜੋ ਹੋਰ ਸੰਗਤਾਂ ਤੱਕ ਵੀ ਅਸੀਂ ਉਸ ਨੂੰ ਪਹੁੰਚਾਵਾਂਗੇ। ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਜੋ ਅਗਲੀਆਂ ਵੀਡੀਓ ਦੀ ਸੂਚਨਾ ਤੁਹਾਨੂੰ ਮਿਲਦੀ ਰਹੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।